ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਵੀਰ ਜੀ ਹੁਣੀ ਮੈਜਿਕ ਕਾਰਨਰ ਫਿੱਟ ਕਰਕੇ ਵਿਖਾਉਣਗੇ। ਕਈ ਭਰਾ ਜਿਹੜੇ ਨਵੇਂ, ਉਹਨਾਂ ਨੂੰ ਮੈਜਿਕ ਕਾਰਨਰ ਫਿੱਟ ਕਰਨ ਵਿੱਚ ਥੋੜ੍ਹੀ ਪ੍ਰੋਬਲਮ ਆਉਂਦੀ ਆ। ਉਹ ਜਦੋਂ ਵੀਡੀਓ ਵੇਖ ਲੈਣ, ਫਿਰ ਸਿੱਖ ਲੈਂਦੇ ਆ ਤੇ ਫਿਰ ਉਹਨਾਂ ਵਾਸਤੇ ਕੰਮ ਆਸਾਨ ਹੋ ਜਾਂਦਾ ਵਾ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਆਹ ਵੇਖੋ ਜੀ, ਆਪਾਂ ਮੈਜਿਕ ਕਾਰਨਰ ਨੂੰ ਫਿਟਿੰਗ ਕਰਨ ਲੱਗੇ ਆ। ਜਿੱਦਾਂ ਆਪਣਾ ਉਹ ਕਾਰਨਰ ਵਾ ਨਾ, ਤੇ ਆਪਾਂ ਇਹ ਪਲੇਟ ਇੱਦਾਂ ਰੱਖਣੀ, ਮਤਲਬ ਜਿਹੜੀ ਇੱਧਰ ਨੂੰ ਅੰਦਰ ਜਾਵੇ। ਕਈ ਕਰਦੇ ਆ, ਉਹ ਇੱਦਾਂ ਰੱਖ ਲੈਂਦੇ ਆ। ਇਹ ਰੱਖਣੀ ਆਪਾਂ ਜਿੱਦਾਂ ਉੱਦਾਂ ਇੱਦਾਂ ਰੱਖਣੀ ਆ, ਠੀਕ ਆ, ਐਂ ਕਰਕੇ ਰੱਖਣੀ ਆ ਤੇ ਆਹ ਮੁੜ ਕੇ ਇਹਦਾ ਫਿਟਿੰਗ ਹੋ ਜਾਣੀ ਇਹਦੇ ਉੱਪਰ। ਇਹਦੇ ਚਾਰ ਨਟ ਲਾਉਣੇ ਕੱਸਣੇ ਬਸ।
ਅੱਛਾ, ਇਹ ਜਿਹੜੀ ਆ ਤੁਸੀਂ ਆ ਕਰਕੇ ਵਿਖਾਉਂਦੇ, ਇਹ ਕੀ
ਇਹ ਕਈ ਵਾਰ ਏਦਾਂ ਰੱਖ ਲੈਂਦੇ ਆ ਨਾ।
ਅੱਛਾ।
ਹਾਂ, ਉਹ ਫੇਰ ਮੁੜ ਕੇ ਆਹ ਚੀਜ਼ ਏਦਾਂ ਹੋਏ ਨਾ, ਫੇਰ ਸਹੀ ਨਹੀਂ ਰਹਿੰਦੀ। ਆਹ ਵੇਖੋ, ਆਹ ਚੀਜ਼ ਜਿਹੜੀ ਕਰਨੀ ਹੈ ਅੰਦਰ ਨੂੰ ਹੋਣੀ ਚਾਹੀਦੀ ਆ।
ਅੱਛਾ।
ਇਹ ਅੰਦਰ ਨੂੰ।
ਠੀਕ ਠੀਕ ਹੈ।
ਹਾਂ, ਬਾਕੀ ਇਹਦੇ ਚਾਰ ਨਟ ਵਾ।
ਧਿਆਨ ਦੇ ਵਿੱਚ ਰੱਖਣੀਆਂ ਬਹੁਤ ਜ਼ਰੂਰੀ ਆ।
ਚਾਰ ਨਟ ਕੱਸਣੇ ਇਹਦੇ, ਬਸ ਫਿਟਿੰਗ ਹੋ ਜਾਣੀ ਇਹਦੀ।
ਅੱਛਾ, ਇਹਦੇ ਨਟ ਇਸ ਤਰ੍ਹਾਂ ਕੱਸੇ ਜਾਣੇ ਆ।
ਹਾਂ।
ਠੀਕ ਠੀਕ। ਤੇ ਸਭ ਤੋਂ ਪਹਿਲਾਂ ਵੀਰ ਜੀ ਇਹ ਸਵਾਲ ਹੈ ਵੀ ਉਹਦਾ ਬਕਸਾ ਕਿੰਨੇ ਬਾਈ ਕਿੰਨੇ ਦਾ ਰੱਖਣਾ ਆਪਾਂ?
ਬਕਸਾ ਉਹ ਮਤਲਬ 2.5 ਫੁੱਟ ਪਛਾਣ ਉਧਰ ਨੂੰ ਹੋ ਜਾਂਦਾ ਏ, ਉਹ ਦੱਸ ਦਿੰਦੇ ਨੇ ਬਕਸੇ ਦਾ ਵੀ।
ਅੱਛਾ ਜੀ।
ਉਹਦਾ 18-19 ਇੰਚੀ ਦਾ ਪੱਲਾ ਹੋਣਾ ਚਾਹੀਦਾ ਬਾਹਰਲਾ, ਜਿੱਥੋਂ ਬਾਹਰ ਨਿਕਲਣਾ ਇਹਨੇ।
ਅੱਛਾ, ਜਿਹਦੇ ਵਿੱਚੋਂ ਬਾਹਰ ਨਿਕਲਣਾ ਉਹ 18-19 ਇੰਚੀ ਹੋਣਾ ਚਾਹੀਦਾ ਪੱਲਾ।
ਹਾਂ।
ਠੀਕ ਠੀਕ ਹੈ। ਉਹ ਵੀਰ ਜੀ ਹੁਣੀ ਤੁਹਾਨੂੰ ਅੱਜ ਕਰਕੇ ਵਿਖਾਉਣਗੇ ਮੈਜਿਕ ਕਾਰਨਰ ਫਿੱਟ।
ਰੋਕ ਲੈਣਾ, ਸਭ ਕਰਨਾ।
ਸੋ ਇਸ ਤਰ੍ਹਾਂ ਦੇ ਨਟ ਜਿਹੜੇ ਉਹ ਕੱਸ ਲੈਣੇ ਆ ਆਪਾਂ। ਨਟ ਬਹੁਤ ਹੀ ਛੋਟੇ, ਥੋੜ੍ਹੇ ਕੱਸਣ ਵਿੱਚ ਥੋੜ੍ਹੀ ਪ੍ਰੋਬਲਮ ਆਉਂਦੀ ਆ। ਬਾਕੀ ਸਟਾਰ ਵਾਲੇ ਨਟ ਆ, ਮਸ਼ੀਨ ਨਾਲ ਕੱਸੇ ਜਾਂਦੇ, ਕੋਈ ਚੱਕਰ ਨਹੀਂ ਹੈਗਾ ਐਡਾ। ਉਹ ਨਟ ਇਹਦੇ ਕੱਸੇ ਗਏ ਆ। ਇਸ ਤਰ੍ਹਾਂ ਇਹਨੂੰ ਚਲਾ ਕੇ ਦੇਖ ਲੈਣਾ। ਫਿਰ ਇਹਦਾ ਜਿਹੜਾ ਦੂਸਰਾ ਹਿੱਸਾ ਵਾ, ਉਸ ਨੂੰ ਰੇਲਿੰਗ ਦੇ ਵਿੱਚ ਇੱਦਾਂ ਪਾ ਲੈਣਾ। ਇਸ ਤਰ੍ਹਾਂ ਕਰਕੇ ਵੇਖ ਲੈਣਾ। ਆਹ ਦੂਸਰੇ ਪਾਸੇ ਵਾਲਾ, ਇਹ ਵੀ ਇਸ ਤਰ੍ਹਾਂ ਵਿੱਚ ਫਸਾ ਲੈਣਾ ਇਹਦੇ।
ਉਹ ਇਸ ਤਰ੍ਹਾਂ ਦੋਵੇਂ ਭਾਗ ਇਹਦੇ ਚਾਲੂ ਕਰਕੇ ਵੇਖ ਲੈਣੇ। ਇਹ ਵਿੱਚ ਇਹਦੀ ਟਰੇ ਆ, ਇਹਦੇ ਲੌਕ ਸੈਟਿੰਗ ਕਰ ਲੈਣੀ ਵਿੱਚ ਪਹਿਲਾਂ। ਠੀਕ ਹੈ ਜੀ।
ਬਸ ਬਾਕੀ ਇਹ ਹੈਂਡਲ ਹੁੰਦਾ। ਆਹ ਇਹਦਾ ਹੈਂਡਲ ਵਾ, ਇੱਥੋਂ ਸਾਈਡ ਤੋਂ ਕੱਸਣਾ ਹੁੰਦਾ ਇਹਨੂੰ।
ਇਹ ਇਹਦਾ ਹੈਂਡਲ ਹੈ ਜੀ, ਜਿਹਨੂੰ ਆ ਫੜ ਕੇ ਕਾਰਨਰ ਜਿਹੜੀ ਹੈ ਇਹਦੇ ਸਾਈਡ ਦੇ ਉੱਤੇ ਸਕਰੂ
ਇਹਦੇ ਆਹ ਸਾਈਡ ਤੋਂ ਸਕਰੂ ਲੱਗਾ ਹੁੰਦਾ ਇਧਰੋਂ, ਇਧਰੋਂ ਲੱਗਣਾ ਹੈ।
ਇਸ ਤਰ੍ਹਾਂ ਇਹਨੂੰ ਕੱਸ ਲੈਣਾ।
ਬਾਕੀ ਤੁਹਾਨੂੰ ਪੂਰੀ ਫਿਟਿੰਗ ਕਰਕੇ ਵਿਖਾਲਦੇ ਆ।
ਸੋ ਹੁਣ ਬਕਸੇ ਵਿੱਚ ਲੱਗਣ ਵਾਸਤੇ ਤਿਆਰ ਹੋ ਚੁੱਕੀ ਆ। ਆਹ ਪੱਲਾ ਉਤਾਰ ਲਿਆ ਵੀਰ ਨੇ। ਇਹਦਾ ਬਾਈ ਜੀ ਕਿੰਨਾ ਰੱਖਿਆ ਬਕਸਾ ਇਹਦਾ?
ਬਕਸਾ ਇੱਕ ਮਿੰਟ ਦੱਸ ਦੇ ਤੁਹਾਨੂੰ। ਬਕਸਾ ਭਾਈ 23 ਇੰਚ ਬੈਕ ਨੂੰ ਜਿਹਦਾ, 23 ਇੰਚ ਡੂੰਘਾ ਜੇ।
ਅੱਛਾ, 23 ਇੰਚ ਇਹਦੀ ਬੈਕ ਸਾਈਡ ਆ।
ਹਾਂ, ਇਧਰੋਂ 33 ਇੰਚ ਬਕਸਾ ਜੇ। ਬਾਕੀ ਇਹਦਾ ਪੱਲਾ ਉਹ 18 ਇੰਚੀ ਦਾ ਜੇ ਅੰਦਰ ਅੰਦਰ।
ਇਹਦਾ ਪੱਲਾ ਜਿਹੜਾ ਉਹ 18 ਇੰਚੀ ਦਾ ਜੀ।
ਹਾਂ, 18 ਇੰਚੀ।
ਠੀਕ।
ਬਾਕੀ ਤੁਹਾਨੂੰ ਪੂਰੀ ਐ ਫਿਟਿੰਗ ਕਰਕੇ ਵਿਖਾਲਦੇ ਆ।
ਅੱਛਾ, ਇਹਨੂੰ 1.25 ਇੰਚੀ ਪੇਚ ਲਾਉਣੇ।
ਬਾਕੀ ਦੱਸਦੇ ਤੁਹਾਨੂੰ ਕਿੰਨੀ ਸੱਟਣੀ ਚਾਹੀਦੀ ਸਾਈਡ ਉੱਤੋਂ, ਸਾਰੀ ਦੱਸਦੇ ਹਾਂ ਇੱਕ ਵਾਰੀ।
ਆਹ ਦੋ ਦੋ ਪੇਚ ਲਾ ਕੇ ਨਾ ਇੱਕ ਵਾਰੀ ਚਲਾ ਕੇ ਵੇਖ ਲੈਣੀ, ਬਾਕੀ ਤੇ ਪੱਕੇ ਕਰ।
ਅੱਛਾ, ਦੋ ਪੇਚ ਕੱਸ ਕੇ ਇੱਕ ਵਾਰੀ ਚਲਾ ਕੇ ਵੇਖ ਲੈਣੀ।
ਹਾਂ, ਚਲਾ ਕੇ ਵੇਖ ਲੈਣੀ ਜੀ। ਦੋ ਦੋ ਪੇਚ ਲਾ ਕੇ। ਨਾਲ ਕਾ ਪੂਰੇ ਸੈੱਟ ਬਹਿ ਗਿਆ ਕੰਮ। ਅੱਗਿਓਂ 5 ਇੰਚੀ ਛੱਡ ਕੇ ਲਾਉਣੀ ਹੁੰਦੀ ਹੈ।
ਅੱਗਿਓਂ 5 ਇੰਚੀ ਛੱਡ ਕੇ ਲਾਉਣੀ, ਠੀਕ ਆ।
ਇਹ ਸਾਈਡ ਤੋਂ ਬਰਾਬਰ ਹੀ ਲਾਉਣੀ ਹੁੰਦੀ ਹੈ।
ਠੀਕ ਹੈ।
ਇਧਰੋਂ ਆਹ ਚੀਜ਼ ਬਰਾਬਰ ਲੱਗਣੀ।
ਐ ਇਧਰੋਂ ਐ ਬਰਾਬਰ ਟੱਚ ਕਰ ਲੈਣੀ ਹੈ।
ਹਾਂ। ਹਾਂ, ਵਧੀਆ ਅਰਮਾਨ ਨਾਲ ਚੱਲ ਜੂਗਾ। ਹਾਂਜੀ ਦੋਸਤੋ, ਪੂਰੀ ਕੰਪਲੀਟ ਹੋ ਗਈ ਆ। ਵੇਖੋ ਲੱਗ ਚੁੱਕੀ ਆ। ਆਹ ਵੇਖੋ, ਏਦਾਂ ਬਾਹਰ ਆ ਜਾਣਾ ਇਹਨੇ। ਆਹ ਸਾਈਡ ਇੱਧਰ ਨੂੰ ਹੋਣੀ ਹੈ, ਆਹ ਮੁੜ ਕੇ ਏਦਾਂ ਬਾਹਰ ਆ ਜਾਣਾ। ਬਸ ਹਾਈਡ੍ਰੋਲਿਕ ਹੁੰਦੀ ਆ, ਆਪਣੇ ਆਪ ਅੰਦਰ ਜਾਣਾ ਇਹਨੇ। ਆਹ ਬਾਹਰ ਚੱਲ ਗਿਆ ਅੰਦਰ। ਹਾਂ, ਬਾਕੀ ਆਪਾਂ ਲਗਾ ਇਹਨਾਂ। ਹਾਂਜੀ ਦੋਸਤੋ, ਵੀਡੀਓ ਵਿੱਚ ਦਿੱਤੀ ਜਾਣਕਾਰੀ ਜੇ ਤੁਹਾਨੂੰ ਚੰਗੀ ਲੱਗੀ ਹੈ ਨਾ, ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਦੱਸਿਓ ਸਹੀ ਲੱਗੀ ਹੈ ਜਾਂ ਗਲਤ ਹੈ, ਕੀ ਗੱਲ ਹੈ।